ਅੱਜ ਫਿਰ ਤੋਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਰੇਲਾਂ ਰੋਕੀਆਂ ਜਾਣਗੀਆਂ। ਪੰਜਾਬ ਭਰ ਦੇ ਵਿੱਚ 2 ਘੰਟੇ ਦੇ ਲਈ ਰੇਲ ਸੇਵਾ ਹੈ ਜਿਹੜੀ ਉਹ ਠੱਪ ਰਹੇਗੀ। ਤਾਂ ਦੱਸ ਦਈਏ ਕਿ ਦੁਪਹਿਰ 12:30 ਵਜੇ ਤੋਂ ਲੈ ਕੇ 2:30 ਵਜੇ ਤੱਕ ਪ੍ਰਦਰਸ਼ਨ ਹੈ ਜਿਹੜਾ ਉਹ ਚੱਲੇਗਾ ਤੇ 22 ਜ਼ਿਲ੍ਹਿਆਂ ਦੀਆਂ 35 ਥਾਵਾਂ ਤੇ ਰੇਲਾਂ ਰੋਕਣਗੇ ਕਿਸਾਨ, ਕਿਉਂਕਿ ਇਸ ਦੌਰਾਨ ਜਿਹੜਾ ਇਨਸਾਫ ਹੈ ਲਗਾਤਾਰ ਮੰਗਿਆ ਜਾ ਰਿਹਾ ਹੈ। MSP ਅਤੇ ਲਖੀਮਪੁਰ ਖੀਰੀ ਦਾ ਮੰਗਿਆ ਜਾਵੇਗਾ ਇਨਸਾਫ, ਇਹ ਅਜਿਹਾ ਕਿਹਾ ਜਾ ਰਿਹਾ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਬੀਤੀ ਦਿਨੀ ਕਿਹਾ ਗਿਆ ਸੀ ਕਿ ਜਿਹੜਾ MSP ਅਤੇ ਲਖੀਮਪੁਰ ਖੀਰੀ ਦਾ ਇਨਸਾਫ ਹੈ ਜਿਹੜਾ ਉਹ ਵੀ ਮੰਗਿਆ ਜਾਵੇਗਾ ਤੇ ਖਰੀਦ ਨਾ ਸ਼ੁਰੂ ਹੋਣ ਦੇ ਕਰਕੇ ਕਈ ਕਿਸਾਨ ਨਿਰਾਸ਼ ਨੇ, ਉਹਨਾਂ ਦੇ ਬਾਰੇ ਵੀ ਗੱਲਬਾਤ ਕੀਤੀ ਜਾਵੇਗੀ। ਉਹਨਾਂ ਦੀ ਵੀ ਜਿਹੜੀ ਫਸਲ ਹੈ ਉਸ ਦੀ ਖਰੀਦ ਸ਼ੁਰੂ ਨਹੀਂ ਹੋਈ, ਜਿਸ ਦੇ ਕਰਕੇ ਜਿਹੜੀ ਇਸ ਨੂੰ ਮੰਗ ਨੂੰ ਲੈ ਕੇ ਵੀ ਮੇਨ ਮੁੱਦਾ ਇਸ ਨੂੰ ਰੱਖਣਗੇ ਤੇ ਜਿਸ ਕਰਕੇ ਜਿਹੜੀਆਂ ਰੇਲਾਂ ਰੋਕੀਆਂ ਜਾਣਗੀਆਂ। ਤਾਂ ਦੱਸ ਦਈਏ ਕਿ ਇਸ ਦੌਰਾਨ ਬੇਸ਼ੱਕ ਮੁਸਾਫਰਾਂ ਨੂੰ ਪਰੇਸ਼ਾਨੀ ਹੋ ਸਕਦੀ ਹੈ, ਕਿਉਂਕਿ ਦੁਪਹਿਰ 12:30 ਵਜੇ ਤੋਂ 2 ਘੰਟੇ ਦੇ ਲਈ 2:30 ਵਜੇ ਤੱਕ ਰੇਲਾਂ ਜਿਹੜੀਆਂ ਨੇ ਉਹ ਠੱਪ ਰਹਿਣਗੀਆਂ, ਰੇਲ ਆਵਾਜਾਈ ਜਿਹੜੀ ਨਹੀਂ ਹੋ ਪਾਏਗੀ, ਜਿਸ ਕਰਕੇ ਮੁਸਾਫਰਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਬੇਹੱਦ ਅਹਿਮ ਹੈ ਕਿ ਕਿਸਾਨਾਂ ਦੇ ਵੱਲੋਂ ਪਹਿਲਾਂ ਵੀ ਰੇਲਾਂ ਰੋਕੀਆਂ ਗਈਆਂ ਸੀ, ਪਰ ਉਸ ਅੰਦੋਲਨ ਨੂੰ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿੱਦਾਂ ਖਤਮ ਹੋਣ ਦਾ ਕੰਮ ਕਰ ਦਿੱਤਾ ਗਿਆ ਸੀ, ਕਿਉਂਕਿ ਉਸ ਦੌਰਾਨ ਕਿਹਾ ਜਾ ਰਿਹਾ ਸੀ ਕਿ ਇੱਕ ਕਮੇਟੀ ਬਣਾਈ ਜਾਵੇਗੀ ਜਿਸ ਦੇ ਵਿੱਚ ਗੱਲਬਾਤ ਹੋਵੇਗੀ, ਪਰ ਫਿਰ ਵੀ ਜਿਹੜਾ ਕੋਈ ਸਿੱਟਾ ਨਹੀਂ ਨਿਕਲਿਆ ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵੱਲੋਂ 1 ਤਰੀਕ ਨੂੰ 1 ਅਕਤੂਬਰ ਨੂੰ ਐਲਾਨ ਕਰ ਦਿੱਤਾ ਗਿਆ ਸੀ ਕਿ 3 ਅਕਤੂਬਰ ਨੂੰ ਜਿਹੜੀਆਂ ਰੇਲਾਂ ਨੇ ਉਹ ਰੋਕੀਆਂ ਜਾਣਗੀਆਂ ਤੇ ਅੱਜ ਪੰਜਾਬ ਭਰ ਦੇ ਵਿੱਚ 2 ਘੰਟੇ ਦੇ ਲਈ ਰੇਲ ਸੇਵਾ ਹੈ ਉਹ ਠੱਪ ਰਹੇਗੀ। ਸੋ ਜੇਕਰ ਜਿਹੜੇ ਮੁਸਾਫਰ ਨੇ ਉਹ ਇਸ ਦੌਰਾਨ ਇਹਨਾਂ 2 ਘੰਟਿਆਂ ਦੇ ਵਿੱਚ ਕਿਤੇ ਸਫ਼ਰ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਰੇਲ ਸਫ਼ਰ ਤੋਂ ਜਿਹੜਾ ਗੁਰੇਜ਼ ਕਰਨਾ ਪਵੇਗਾ, ਉਸ ਦੀ ਥਾਂ ਕਿਸੇ ਹੋਰ ਵਹੀਕਲ ਤੇ ਕਿਸੇ ਹੋਰ ਸਾਧਨ ਦੇ ਉੱਤੇ ਜਾ ਕੇ ਆਪਣੀ ਜਿਹੜੀ ਜਰਨੀ ਹੈ ਉਹ ਕਰਨੀ ਪਵੇਗੀ। ਤਾਂ ਕਹਿ ਸਕਦੇ ਹਾਂ ਕਿ ਅੱਜ ਫਿਰ ਤੋਂ ਜਿਹੜਾ ਕਿਸਾਨ ਜਥੇਬੰਦੀਆਂ ਦੇ ਵੱਲੋਂ rail roko andolan ਹੈ ਉਹ ਸ਼ੁਰੂ ਕੀਤਾ ਜਾਵੇਗਾ, ਜਿਹੜਾ ਕਿ 2 ਘੰਟੇ ਦੇ ਲਈ ਚੱਲੇਗਾ। ਦੁਪਹਿਰ 12:30 ਤੋਂ ਲੈ ਕੇ 2:30 ਵਜੇ ਤੱਕ ਜਿਹੜਾ ਪ੍ਰਦਰਸ਼ਨ ਹੈ ਉਹ ਜਾਰੀ ਰਹੇਗਾ।